ਕਹਿੰਦੇ ਨੇ ਜਿਸ ਵੇਲੇ ਸਤਿਗੁਰੂ ਧੰਨ ਗੁਰੂ ਕਲਗੀਧਰ ਮਹਾਰਾਜ ਜੀ ਦਾ ਇੱਕ ਸਿੱਖ ਭਾਈ ਮਾਨ ਸਿੰਘ, ਜਿਹੜਾ ਨਿਸ਼ਾਨਚੀ ਸਿੰਘ ਸੀ, ਨਿਸ਼ਾਨ ਲੈ ਕੇ ਅੱਗੇ ਚੱਲਿਆ ਕਰਦਾ ਸੀ, ਉਹਨੂੰ ਅਜਮੇਰ ਚੰਦ ਦੇ ਸਿਪਾਹੀਆਂ ਨੇ ਆਖਿਆ, ਕਹਿੰਦੇ, ਸਿੰਘਾ, ਆਪਦਾ ਨਿਸ਼ਾਨ ਥੱਲੇ ਕਰ, ਰਾਜਸੀ ਨਿਸ਼ਾਨ ਉੱਤੇ ਜਾਏਗਾ। ਤਾਂ ਅੱਗੋਂ ਜਵਾਬ ਦਿੱਤਾ ਸਰਦਾਰ ਮਾਨ ਸਿੰਘ ਨੇ, ਕਹਿੰਦਾ, ਇਹਨੂੰ ਥੱਲੇ ਕਰਨ ਵਾਲਾ ਕੋਈ ਨਹੀਂ ਜੰਮਿਆ। ਕਹਿਣ ਲੱਗੇ ਵੀ ਜੇ ਅਸੀਂ ਤੇਰੇ ਹੱਥ ਵੱਢ ਦਿੱਤੇ? ਕਹਿੰਦਾ, ਮੈਂ ਜਿਵੇਂ ਕਿਵੇਂ ਕਰਕੇ ਆਪਣੇ ਲੱਤਾਂ ਦੇ ਨਾਲ ਇਹਨੂੰ ਫਿਰ ਵੀ ਝੂਲਦਾ ਰੱਖਾਂਗਾ। ਕਹਿੰਦਾ, ਜੇਕਰ ਅਸੀਂ ਲੱਤਾਂ ਵੱਢ ਦਿੱਤੀਆਂ? ਕਹਿੰਦਾ, ਫਿਰ ਮੈਂ ਆਪਣੇ ਮੂੰਹ ਦੇ ਨਾਲ ਇਹਨੂੰ ਝੂਲਦਾ ਰੱਖਾਂਗਾ। ਉਹ ਕਹਿੰਦੇ, ਸਿੱਖਾ, ਤੂੰ ਕਿੱਡਾ ਪਾਗਲ ਹੈ, ਜੇ ਅਸੀਂ ਤੇਰਾ ਗਲਾ ਹੀ ਵੱਢ ਦਿੱਤਾ, ਫਿਰ ਤੂੰ ਇਹਨੂੰ ਕਿਵੇਂ ਸੰਭਾਲੇਂਗਾ? ਉਹ ਕਹਿੰਦਾ, ਫਿਰ ਮੈਂ ਨਹੀਂ ਸੰਭਾਲਾਂਗਾ, ਫਿਰ ਜਿਹਦਾ ਇਹ ਨਿਸ਼ਾਨ ਹੈ, ਜਿਹਨੇ ਇਹ ਨਿਸ਼ਾਨ ਬਖਸ਼ਿਸ਼ ਕੀਤਾ ਹੈ, ਫਿਰ ਉਹੀ ਇਹਨੂੰ ਸਾਂਭੇਗਾ। ਪਰ ਯਾਦ ਰੱਖਿਓ, ਤੁਹਾਨੂੰ ਇਹ ਗੱਲ ਆਖਦਾ ਵੀ ਇਸ ਨਿਸ਼ਾਨ ਨੂੰ ਝੁਕਾਉਣ ਵਾਲਾ ਕੋਈ ਦੁਨੀਆ ਦੇ ਉੱਤੇ ਨਹੀਂ ਜੰਮਿਆ। ਤੁਸੀਂ ਜ਼ੋਰ ਲਾ ਲਓਗੇ, ਪਰ ਇਸ ਨਿਸ਼ਾਨ ਨੂੰ ਝੁੱਲਣੋਂ ਨਹੀਂ ਹਟਾ ਸਕਦੇ।